ਅਮਰੂਦ ਤਾਂ ਤੁਸੀਂ ਖਾਧੇ ਹੀ ਬਹੁਤ ਹੋਣਗੇ, ਕੀ ਤੁਹਾਨੂੰ ਪਤਾ ਹੈ ਕਿ ਅਮਰੂਦ ਤੋਂ ਖੰਘ ਵੀ ਠੀਕ ਕੀਤੀ ਜਾ ਸਕਦੀ ਹੈ? ਜੀ ਹਾਂ, ਜੇਕਰ ਤੁਹਾਨੂੰ ਖੰਘ ਕਈ ਦਿਨਾਂ ਤੋਂ ਹੋ ਰਹੀ ਹੈ, ਤੁਸੀਂ ਦਵਾਈਆਂ ਲੈ ਲੈ ਕੇ ਥੱਕ ਚੁੱਕੇ ਹੋ, ਨਹੀਂ ਠੀਕ ਹੋ ਰਹੀ, ਤਾਂ ਇਸ ਦੇ ਲਈ ਤੁਸੀਂ ਲੈ ਲੈਣਾ ਇੱਕ ਅਮਰੂਦ। ਅਮਰੂਦ ਨਾ ਤਾਂ ਜ਼ਿਆਦਾ ਕੱਚਾ ਹੋਣਾ ਚਾਹੀਦਾ, ਉਹ ਨਾ ਹੀ ਜ਼ਿਆਦਾ ਪੱਕਾ ਹੋਣਾ ਚਾਹੀਦਾ। ਅਮਰੂਦ ਨੂੰ ਮੈਂ ਸਾਫ਼ ਪਾਣੀ ਨਾਲ ਧੋ ਕੇ ਰੱਖ ਲਿਆ ਸੀ ਅਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਆਟਾ ਗੁੰਨ ਕੇ ਰੱਖ ਲੈਣਾ ਅਤੇ ਇੱਕ ਪੇੜਾ ਬਣਾ ਲੈਣਾ ਹੈਗਾ। ਹੁਣ ਇਸ ਦੀ ਵੱਡੀ ਸਾਰੀ ਰੋਟੀ ਵੇਲ ਲੈਣੀ ਹੈਗੀ, ਕਿਉਂਕਿ ਵੱਡੀ ਸਾਰੀ ਰੋਟੀ ਵੇਲ ਕੇ ਹੁਣ ਇਹਦੇ ਵਿੱਚ ਆਪਾਂ ਅਮਰੂਦ ਨੂੰ ਕਵਰ ਕਰਾਂਗੇ। ਖੰਘ ਵੀ ਆਪਾਂ ਨੂੰ ਉਦੋਂ ਜ਼ਿਆਦਾ ਆਉਂਦੀ ਜਦੋਂ ਆਪਣੇ ਫੇਫੜਿਆਂ ਦੇ ਵਿੱਚ ਬਲਗਮ ਜੰਮ ਜਾਂਦੀ ਹੈ। ਜਿਹੜਾ ਅੱਜ ਆਪਾਂ ਇਹ ਅਮਰੂਦ ਦਾ ਘਰੇਲੂ ਨੁਸਖਾ ਤਿਆਰ ਕਰਾਂਗੇ, ਇਸ ਨੂੰ ਖਾਣ ਦੇ ਨਾਲ ਫੇਫੜਿਆਂ ਦੇ ਵਿੱਚ ਜੰਮਿਆ ਬਲਗਮ ਬਿਲਕੁਲ ਹੀ ਸਾਫ਼ ਹੋ ਜਾਵੇਗਾ। ਹੁਣ ਰੋਟੀ ਮੈਂ ਇਹਦੀ ਵੇਲ ਲਈ ਹੈ। ਹੁਣ ਇਹਦੇ ਵਿੱਚ ਅਮਰੂਦ ਨੂੰ ਰੱਖ ਕੇ ਚੰਗੀ ਤਰ੍ਹਾਂ ਇਹਨੂੰ ਕਵਰ ਕਰ ਦੇਣਾ ਚਾਰੋਂ ਪਾਸੋਂ। ਇਹਨੂੰ ਚੰਗੀ ਤਰ੍ਹਾਂ ਕਵਰ ਕਰਕੇ ਹੱਥ ਨਾਲ ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ ਹੈਗਾ ਅਤੇ ਫਿਰ ਉਸ ਤੋਂ ਬਾਅਦ ਕੋਈ ਤਿੱਖੀ ਚੀਜ਼ ਲੈ ਕੇ ਜਾਂ ਫਿਰ ਕੋਈ ਫੋਕ ਲੈ ਕੇ ਅਤੇ ਇਹਦੇ ਵਿੱਚ ਪ੍ਰਿਕ ਕਰ ਦੇਣਾ ਇਸ ਤਰੀਕੇ ਨਾਲ। ਅਤੇ ਉਸ ਤੋਂ ਬਾਅਦ ਗੈਸ ਨੂੰ ਔਨ ਕਰ ਲੈਣਾ ਹੈਗਾ ਅਤੇ ਇਹਨੂੰ ਹੁਣ ਗੈਸ 'ਤੇ ਭੁੰਨ ਲੈਣਾ। ਜੇਕਰ ਤੁਹਾਡੇ ਕੋਲ ਦੂਸਰੇ ਚੁੱਲ੍ਹੇ ਹੈਗੇ ਨੇ, ਕੋਲਿਆਂ ਦੀ ਅੱਗ 'ਤੇ ਤੁਸੀਂ ਭੁੰਨ ਸਕਦੇ ਹੋਗੇ। ਕਈ ਘਰਾਂ ਦੇ ਵਿੱਚ ਨਹੀਂ ਹੁੰਦੇ ਤਾਂ ਉਹ ਗੈਸ 'ਤੇ ਭੁੰਨ ਸਕਦੇ ਨੇ। ਇਹਨੂੰ ਭੁੰਨਣ ਦੇ ਲਈ 2 ਕੁ ਮਿੰਟ ਲੱਗਣਗੇ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਇਹਨੂੰ ਵਿੱਚ ਵਿੱਚ ਦੀ ਹਿਲਾਉਂਦੇ ਰਹਿਣਾ। ਖੰਘ ਜ਼ੁਕਾਮ ਨੂੰ ਠੀਕ ਕਰਨ ਦੇ ਲਈ ਆਪਾਂ ਜੋ ਮੈਡੀਕਲ ਦਵਾਈਆਂ ਲੈਂਦੇ ਹਾਂ, ਉਹ ਟੈਂਪਰੇਰੀ ਤਾਂ ਆਪਾਂ ਨੂੰ ਠੀਕ ਕਰ ਦਿੰਦੀਆਂ ਨੇ, ਲੇਕਿਨ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਸਰੀਰ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ। ਜਿਹੜੇ ਆਪਾਂ ਇਹ ਘਰੇਲੂ ਨੁਸਖੇ ਖੰਘ ਔਰ ਜ਼ੁਕਾਮ ਨੂੰ ਠੀਕ ਕਰਨ ਲਈ ਵਰਤਦੇ ਹਾਂ, ਇਹਨਾਂ ਦਾ ਆਪਣੇ ਸਰੀਰ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਬਲਕਿ ਫਾਇਦਾ ਹੀ ਹੁੰਦਾ। ਹੁਣ ਤੁਸੀਂ ਦੇਖ ਸਕਦੇ ਹੋ ਰੋਟੀ ਇਹ ਬਿਲਕੁਲ ਕਾਲੀ ਹੋ ਚੁੱਕੀ ਹੈ। ਹੁਣ ਆਪਾਂ ਗੈਸ ਬੰਦ ਕਰ ਦਿੱਤਾ ਤੇ ਰੋਟੀ ਨੂੰ ਉੱਪਰੋਂ ਇਹਦੇ ਉਤਾਰ ਦੇਵਾਂਗੇ, ਪਰ ਇਹ ਹਾਲੇ ਥੋੜ੍ਹਾ ਜਿਹਾ ਗਰਮ ਹੈਗਾ। ਜਦੋਂ ਨਿੱਘਾ ਹੋ ਗਿਆ ਫਿਰ ਇਸ ਰੋਟੀ ਨੂੰ ਇਹਦੇ ਉੱਪਰੋਂ ਉਤਾਰ ਦੇਵਾਂਗੇ। ਫਿਰ ਇਹਨੂੰ ਨਿੱਘੇ ਨਿੱਘੇ ਨੂੰ ਕੱਟ ਕੇ ਖਾਣਾ ਹੈਗਾ। ਜੇਕਰ ਤੁਸੀਂ ਇਸ ਅਮਰੂਦ ਨੂੰ 5 ਤੋਂ 6 ਦਿਨ ਲਗਾਤਾਰ ਖਾਂਦੇ ਹੋ ਤਾਂ ਤੁਸੀਂ ਦੇਖੋਗੇ ਜਿਹੜਾ ਤੁਹਾਡਾ ਫੇਫੜਿਆਂ ਦੇ ਬਲਗਮ ਜੰਮਿਆ ਹੋਇਆ ਬਿਲਕੁਲ ਹੀ ਸਾਫ਼ ਹੋ ਜਾਊਗਾ। ਹੁਣ ਇਹਨੂੰ ਇਹਦੇ ਉੱਪਰੋਂ ਮੈਂ ਉਤਾਰ ਦਿੱਤਾ, ਹੁਣ ਇਹਨੂੰ ਮੈਂ ਕੱਟ ਲੈਂਦੀ ਹਾਂ। ਹੁਣ ਇਹਨੂੰ ਕੱਟਣ ਤੋਂ ਬਾਅਦ ਇਹਦੇ ਉੱਪਰ ਕਾਲਾ ਨਮਕ ਤੇ ਕਾਲੀ ਮਿਰਚ ਲਗਾ ਦੇਣੀ ਹੈ। ਇਸ ਦਾ ਟੇਸਟ ਵੀ ਖਾਣ ਵਿੱਚ ਬਹੁਤ ਵਧੀਆ ਹੁੰਦਾ ਤੇ ਬੱਚੇ ਵਧੀਆ ਖੁਸ਼ ਹੋ ਕੇ ਖਾਂਦੇ ਨੇ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੇ ਰਹਿਣ। ਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਖਾ ਲੈਣਾ। ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਫਿਰ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।